ਕਿਹਾ ਜਾ ਰਿਹਾ ਕਿ ਅਜੇ ਇਹ ਤਾਂ ਸਿਰਫ ਟ੍ਰੇਲਰ ਹੀ ਹੈ, ਆਉਣ ਵਾਲੇ ਸਮੇਂ 'ਤੇ ਹੋਰ ਵੀ ਠੰਡ ਜਿਹੜੀ ਦੇਖਣ ਨੂੰ ਮਿਲੇਗੀ।
ਜੀ ਬਿਲਕੁਲ ਜੀ, ਜੇ ਅਸੀਂ ਜਿਹੜਾ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਜੋ ਹੈ ਉਹ ਵੀ ਵੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ।
ਜੀ। ਜੀ ਜੀ
ਸੋ ਅਸੀਂ ਦੇਖ ਸਕਦੇ ਹਾਂ ਕਿ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਇਹ ਟੈਂਪਰੇਚਰ ਡੇ ਟਾਈਮ ਔਰ ਨਾਈਟ ਟਾਈਮ ਜਿਹੜਾ ਉੱਪਰ ਚੱਲ ਰਿਹਾ ਹੈਗਾ। ਤਾਂ ਕਿ ਵੈਦਰ ਦੇ ਵਿੱਚ ਜਿਹੜੀ ਵੇਰੀਏਬਿਲਿਟੀ ਆ ਉਹ ਬਹੁਤ ਵੱਧ ਗਈ ਹੈਗੀ ਆ। ਜਿਵੇਂ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਬਟ ਦੋ ਹਜ਼ਾਰ ਵੀਹ 'ਚ ਇਸੇ ਦਿਨ ਦੋ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਜਿਹੜਾ ਟੈਂਪਰੇਚਰ ਸੀਗਾ। ਇਸੇ ਤਰ੍ਹਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਸੀਗਾ। ਸੋ ਵੇਰੀਏਬਿਲਿਟੀ ਜੇ ਅਸੀਂ ਪਿਛਲੇ ਕੁਝ ਸਾਲਾਂ ਦਾ ਡੇਟਾ ਦੇਖੀਏ ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਹੈਗੀ ਹੈ। ਔਰ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਨਾਈਟ ਟਾਈਮ ਟੈਂਪਰੇਚਰ ਹੈ ਉਹਦੇ 'ਚ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਐਕਸਪੈਕਟਡ ਹੈ। ਸੋ ਉਹਦੇ ਨਾਲ ਕਾਫੀ ਥਾਵਾਂ ਤੇ ਜਿਹੜੀ ਸੰਘਣੀ ਧੁੰਦ ਵੀ ਹੋ ਸਕਦੀ ਹੈ। ਤੇ ਆਈਐਮਡੀ ਵੱਲੋਂ ਵੀਹ ਔਰ ਇੱਕੀ ਤਰੀਕ ਨੂੰ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਕਿ ਕਾਫੀ ਥਾਵਾਂ ਤੇ ਡੈਂਸ ਫੌਗ ਹੋ ਸਕਦੀ ਹੈ। ਸੋ ਉਹਦਾ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਮੈਮ, ਸੰਘਣੀ ਧੁੰਦ ਡੈਮ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਫਾਈਨਲੀ ਤੁਹਾਨੂੰ ਪਤਾ ਕਿ ਅੱਜ ਅਠਾਰਾਂ ਦਸੰਬਰ ਹੋ ਚੁੱਕੀ ਹੈਗੀ ਔਰ ਤੁਹਾਨੂੰ ਪਤਾ ਕਿ ਲਗਾਤਾਰ ਜਿਹੜੀ ਹੈ ਉਹ ਠੰਡ ਜਿਹੜੀ ਹੈ ਵੱਧਦੀ ਜਾ ਰਹੀ ਹੈ, ਰਿਕਾਰਡ ਤੇ ਰਿਕਾਰਡ ਜਿਹੜੀ ਹੈ ਬਣਾਉਂਦੀ ਜਾ ਰਹੀ ਹੈ। ਅਗਰ ਨਾਲ ਦੇ ਲੱਗਦੇ ਰਾਜਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦੇਵਾਂ ਕਿ ਇਸ ਸਮੇਂ ਅਗਰ ਜੰਮੂ ਕਸ਼ਮੀਰ ਵੀ ਤੁਸੀਂ ਖਬਰ ਦੇਖੀ ਹੋਣੀ ਕਿ ਬਰਫ਼ਬਾਰੀ ਜਿਹੜੀ ਉੱਥੇ ਸ਼ੁਰੂਆਤ ਹੋ ਚੁੱਕੀ ਹੈਗੀ ਹੈ। ਸ਼ਿਮਲਾ 'ਚ ਵੀ ਸੇਮ ਉੱਦਾਂ ਦੇ ਹਾਲ ਦੇਖਣ ਨੂੰ ਲੱਗ ਰਹੇ ਨੇ ਔਰ ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਸਰਦ ਹਵਾਵਾਂ ਜਿਹੜੀਆਂ ਨੇ ਉਹ ਪੰਜਾਬ ਵਾਲੇ ਪਾਸੇ ਆ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ ਰਾਤ ਦੇ ਸਮੇਂ ਹੁਣ ਤੁਹਾਨੂੰ ਲੱਗ ਰਿਹਾ ਹੋਣਾ ਕਿ ਮੌਸਮ ਜਿਹੜਾ ਵਾ ਜ਼ਿਆਦਾ ਠੰਡਾ ਹੋ ਰਿਹਾ ਜੀ। ਕੰਬਲ ਜਿਹੜਾ ਵਾ ਸਫੀਸ਼ੀਐਂਟ ਨਹੀਂ ਹੈਗਾ, ਤੁਹਾਨੂੰ ਕੰਬਲ ਪਲੱਸ ਰਜਾਈ ਕਰਨੀ ਪੈ ਰਹੀ ਹੈ। ਇੰਨੀ ਠੰਡ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ, ਵਧੇ ਵੀ ਕਿਉਂ ਨਾ, ਕਿਉਂਕਿ ਹੁਣ ਤਾਪਮਾਨ ਜਿਹੜਾ ਵਾ ਚਾਰ ਡਿਗਰੀ ਸੈਲਸੀਅਸ ਤੱਕ ਵੀ ਜਾ ਚੁੱਕਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਇਸ ਮਹੀਨੇ ਸਾਡਾ ਜਿਹੜਾ ਤਾਪਮਾਨ ਜਿਹੜਾ ਵਾ ਘੱਟੋ ਘੱਟ ਚਾਰ ਡਿਗਰੀ ਤੱਕ ਵੀ ਪਹੁੰਚ ਚੁੱਕਿਆ ਹੈਗਾ ਸੀ। ਲੁਧਿਆਣੇ ਸ਼ਹਿਰ ਦੀ ਗੱਲ ਕਰ ਰਿਹਾ ਜੀ ਮੈਂ। ਔਰ ਅੱਜ ਅਗਰ ਅੱਜ ਕੱਲ੍ਹ ਦੀ ਵੀ ਗੱਲ ਕਰੀਏ, ਸੱਤ ਡਿਗਰੀ ਤੱਕ ਤਾਂ ਨਾਰਮਲ ਰਾਤ ਦਾ ਜਿਹੜੀ ਠੰਡ ਹੁਣ ਰਹਿ ਗਈ ਹੋਈ ਹੈ। ਤਾਂ ਇਸ ਅਪਕਮਿੰਗ ਦਿਨਾਂ ਦੇ ਵਿੱਚ ਕਿੱਦਾਂ ਦਾ ਮੌਸਮ ਰਹੇਗਾ, ਕਿ ਆਉਣ ਵਾਲੇ ਦਿਨਾਂ 'ਚ ਮੀਂਹ ਹੋਏਗੀ ਜਾਂ ਬੂੰਦਾਬਾਂਦੀ ਦੇਖਣ ਨੂੰ ਮਿਲੇਗੀ ਜਾਂ ਠੰਡ ਹੋਰ ਨੀਚੇ ਵੀ ਜਾਏਗੀ, ਸਾਰੀ ਗੱਲਾਂ ਕਰਨ ਲਈ ਸਾਡੇ ਨਾਲ ਮੌਜੂਦ ਹੈਗੇ ਨੇ ਇਸ ਸਮੇਂ ਮੈਮ ਪਵਨੀਤ ਕੌਰ ਕਿੰਗਰਾ ਜੀ। ਤਾਂ ਆਓ ਗੱਲ ਕਰਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, welcome to Ludhiana.
ਸਤਿ ਸ਼੍ਰੀ ਅਕਾਲ ਜੀ।
ਸੋ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਹਿਰਾਂ ਦੇ ਵਿੱਚ ਆਮ ਤੌਰ ਤੇ ਜਿੱਦਾਂ ਤੁਹਾਡੇ ਨਾਲ ਗੱਲਬਾਤ ਤੇ ਪਤਾ ਲੱਗਿਆ ਕਿ ਚਾਰ ਡਿਗਰੀ ਤੱਕ ਜਿਹੜਾ ਤਾਪਮਾਨ ਸਾਡਾ ਵਾ ਉਹ ਥੱਲੇ ਜਾ ਚੁੱਕਾ ਰਾਤ ਦੇ ਸਮੇਂ ਦੇ ਵਿੱਚ, ਕਿਹਾ ਜਾ ਰਿਹਾ ਕਿ ਅਜੇ ਇਹ ਤਾਂ ਸਿਰਫ ਟ੍ਰੇਲਰ ਹੀ ਹੈ, ਆਉਣ ਵਾਲੇ ਸਮੇਂ ਦੇ ਹੋਰ ਵੀ ਠੰਡ ਜਿਹੜੀ ਦੇਖਣ ਨੂੰ ਮਿਲੇਗੀ।
ਜੀ ਬਿਲਕੁਲ ਜੀ, ਜੇ ਅਸੀਂ ਜਿਹੜਾ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਜੋ ਹੈ ਉਹ ਵੀ ਵੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਸੀ।
ਜੀ
ਔਰ ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਹੈ ਉਹ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ।
ਜੀ ਜੀ ਜੀ
ਸੋ ਅਸੀਂ ਦੇਖ ਸਕਦੇ ਹਾਂ ਕਿ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਇਹ ਟੈਂਪਰੇਚਰ ਡੇ ਟਾਈਮ ਔਰ ਨਾਈਟ ਟਾਈਮ ਜਿਹੜਾ ਉੱਪਰ ਚੱਲ ਰਿਹਾ ਹੈਗਾ।
ਪਰ ਜੇ ਅਸੀਂ ਕੁਝ ਪਿਛਲੇ ਸਾਲਾਂ ਦਾ ਡੇਟਾ ਦੇਖਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਕਿ ਵੈਦਰ ਦੇ ਵਿੱਚ ਜਿਹੜੀ ਵੇਰੀਏਬਿਲਿਟੀ ਆ, ਉਹ ਬਹੁਤ ਵੱਧ ਗਈ ਹੈਗੀ ਆ। ਜਿਵੇਂ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਬਟ ਦੋ ਹਜ਼ਾਰ ਵੀਹ 'ਚ ਇਸੇ ਦਿਨ ਦੋ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਜਿਹੜਾ ਟੈਂਪਰੇਚਰ ਸੀਗਾ। ਇਸੇ ਤਰ੍ਹਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਸੀਗਾ। ਸੋ ਵੇਰੀਏਬਿਲਿਟੀ ਜੇ ਅਸੀਂ ਪਿਛਲੇ ਕੁਝ ਸਾਲਾਂ ਦਾ ਡੇਟਾ ਦੇਖੀਏ ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਹੈਗੀ ਆ।
ਬਿਲਕੁਲ, ਕਾਫੀ ਜਿਹੜੇ ਵਿੱਚ ਉਤਰਾਵ ਚੜਾਵ ਦੇਖਣ ਨੂੰ ਮਿਲ ਰਿਹਾ ਤਾਪਮਾਨ ਦੇ ਵਿੱਚ ਰਾਤ ਦੇ ਸਮੇਂ ਦੇ ਵਿੱਚ, ਕਿੱਥੇ ਦੋ ਡਿਗਰੀ ਤੇ ਕਿੱਥੇ ਦਸ ਡਿਗਰੀ ਦੀ ਵੀ ਜਿਹੜੀ ਸਾਫ਼ ਤੌਰ ਤੇ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਲੇਕਿਨ ਮੈਮ, ਹਜੇ ਦੇਖੋ, ਇਹ ਤਾਂ ਬਾਰਿਸ਼ ਵੀ ਨਹੀਂ ਪਈ ਹੈਗੀ ਔਰ ਵਿਦਆਊਟ ਬਾਰਿਸ਼ ਮੌਸਮ ਹੈ ਨਾ ਠੰਡਾ ਹੈ, ਔਰ ਜੇ ਬਾਰਿਸ਼ ਪੈ ਗਈ ਤਾਂ ਫਿਰ ਤੁਹਾਨੂੰ ਲੱਗਦਾ ਕਿ ਜ਼ੀਰੋ ਤੇ ਜਾਏਗਾ ਸਿੱਧਾ ਹੈ।
ਬਿਲਕੁਲ ਜੀ, ਕਿਉਂਕਿ ਹੁਣ ਫਿਰ ਟੈਂਪਰੇਚਰ ਦੇ ਵਿੱਚ ਪਹਿਲਾਂ ਨਾਲੋਂ ਅਸੀਂ ਕਾਫੀ ਗਿਰਾਵਟ ਜਿਹੜੀ ਦੇਖੀ ਹੈ ਔਰ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਨਾਈਟ ਟਾਈਮ ਟੈਂਪਰੇਚਰ ਹੈ, ਉਹਦੇ 'ਚ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਐਕਸਪੈਕਟਡ ਹੈ। ਸੋ ਉਹਦੇ ਨਾਲ ਕਾਫੀ ਥਾਵਾਂ ਤੇ ਜਿਹੜੀ ਸੰਘਣੀ ਧੁੰਦ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਵੀਹ ਔਰ ਇੱਕੀ ਤਰੀਕ ਨੂੰ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਕਿ ਕਾਫੀ ਥਾਵਾਂ ਤੇ ਡੈਂਸ ਫੌਗ ਹੋ ਸਕਦੀ ਹੈ। ਸੋ ਉਹਦਾ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਮੈਮ, ਸੰਘਣੀ ਧੁੰਦ, ਡੈਂਸ ਫੋਗ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਤੇ ਇਹਦੇ ਵਿੱਚ ਛੋਟੀ ਜਿਹੀ ਗੱਲ ਮੈਂ ਇੱਕ ਹੋਰ ਐਡ ਕਰਨੀ ਚਾਹਾਂਗਾ ਕਿ ਸੋਮਵਾਰ ਦਾ ਦਿਨ ਹੈਗਾ ਤੇ ਹੁਣ ਬੂੰਦਾਬਾਂਦੀ ਜਿਹੜੀ ਹੈ ਸਭ ਤੇ ਕੁਝ ਨਜ਼ਰ ਆ ਰਹੀ ਹੈ ਦੇਖਣ ਨੂੰ, ਮੀਂਹ ਹੈਗੇ, ਕੋਈ ਅਪਡੇਟ ਹੈਗਾ ਬਾਰਿਸ਼ ਨੂੰ ਲੈ ਕੇ ਕੁਝ?
ਆਉਣ ਵਾਲੇ ਤਿੰਨ ਚਾਰ ਦਿਨ ਤਾਂ ਹਲੇ ਬਾਰਿਸ਼ ਦੀ ਨਹੀਂ ਕੋਈ ਪ੍ਰਿਡਿਕਸ਼ਨ ਹੈਗੀ ਜੀ, ਕਿਉਂਕਿ ਕਲੀਅਰ ਕੰਡੀਸ਼ਨਸ ਰਹਿਣ ਵਾਲੀਆਂ ਨੇ, ਮਿਨੀਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਹੋਣ ਵਾਲੀ ਆ। ਸੋ ਇਹਦੇ ਹਲੇ ਤਾਂ ਜਿਹੜਾ ਸੰਘਣੀ ਧੁੰਦ ਦੇ ਹੀ ਜਿਹੜੇ ਚਾਂਸਸ ਉਹ ਬਣੇ ਹੋਏ ਨੇ।
ਮਤਲਬ ਕਹਿਣ ਦਾ ਮਤਲਬ ਕਿ ਬਾਕੀ ਰਾਜਾਂ ਨਾਲੋਂ ਪੰਜਾਬ ਦਾ ਵੈਦਰ ਕਾਫੀ ਜਿਹੜਾ ਵਾ ਸੋਹਣਾ ਨਜ਼ਰ ਆ ਰਿਹਾ, ਜੋ ਕਿ ਇਸ ਸਮੇਂ ਅਗਰ ਗੱਲ ਕਰੀਏ ਤਾਂ ਥੋੜ੍ਹਾ ਕਾਫੀ ਧੁੱਪ ਵੀ ਨਜ਼ਰ ਆ ਰਹੀ ਹੈ ਇਸ ਸਮੇਂ, ਸੂਰਜ ਦੇਵਤਾ ਦੀ ਕਿਰਪਾ ਪੂਰੀ ਹੈ, ਔਰ ਰਾਤ ਦੇ ਸਮੇਂ ਜਿਹੜੀ ਸਰਦੀ ਹੈ ਉਹ ਆਪਣਾ ਰੰਗ ਦਿਖਾ ਰਹੀ ਹੈ, ਤੇ ਦੋਨੋਂ ਚੀਜ਼ਾਂ ਜਿਹੜੀਆਂ ਨੇ ਸ਼ਹਿਰ 'ਚ ਦੇਖਣ ਨੂੰ ਮਿਲ ਰਹੀ Ludhiana ਸ਼ਹਿਰ ਵਿੱਚ।
ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਲੀਅਰ ਔਰ ਡਰਾਈ ਵੈਦਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਆ ਔਰ ਇਹਦੇ ਨਾਲ ਨਾਲ ਹੀ ਜਿਹੜੀ ਸੰਘਣੀ ਧੁੰਦ ਦੀ ਵੀ ਪ੍ਰੈਡਿਕਸ਼ਨ ਆ।
ਔਰ ਕਿਸਾਨਾਂ ਵਾਸਤੇ ਕਿੱਦਾਂ ਦਾ ਵੈਦਰ ਰਹੇਗਾ ਜੀ ਇਹ ਵਾਲਾ ਹਫਤਾ?
ਜਿਹੜੀਆਂ ਇਹ ਵੈਦਰ ਕੰਡੀਸ਼ਨ ਨੇ, ਜੇ ਅਸੀਂ ਦੇਖੀਏ ਤਾਂ ਆਲਮੋਸਟ ਨਾਰਮਲੀ ਚੱਲ ਰਹੀਆਂ ਹੈਗੀਆਂ ਨੇ ਔਰ ਜਿਹੜੀਆਂ ਰੱਬੀ ਕ੍ਰੌਪਸ ਨੇ, ਉਹਨਾਂ ਨੂੰ ਕੂਲਿੰਗ ਦੀ ਰਿਕੁਆਇਰਮੈਂਟ ਵੀ ਹੁੰਦੀ ਹੈ।
ਹੁੰਦੀ ਹੈ।
So near normal weather conditions ਚੱਲ ਰਹੀਆਂ ਨੇ ਔਰ ਫਾਰਮਰਸ ਜਿਹੜੇ ਉਹਨਾਂ ਦੇ ਰੂਟੀਨ ਫਾਰਮ ਆਪਰੇਸ਼ਨਸ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਤੇ ਕਹਿਣ ਦਾ ਮਤਲਬ ਕਿ ਤਾਪਮਾਨ ਲੱਗਦਾ ਕਿ ਚਾਰ ਪੰਜ ਸੱਤ ਚਾਰ ਪੰਜ ਸੱਤ ਇੱਦਾਂ ਹੀ ਅਪ ਡਾਊਨ ਰਹੇਗਾ ਇਹਨਾਂ ਦਾ?
ਬਿਲਕੁਲ ਜੀ, ਜਿਵੇਂ ਅੱਜ ਕੱਲ੍ਹ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਅੱਜ ਵੀ ਔਰ ਕੱਲ੍ਹ ਵੀ ਰਿਕਾਰਡ ਕੀਤਾ ਗਿਆ, ਬਟ ਆਉਣ ਵਾਲੇ ਦਿਨਾਂ ਵਿੱਚ ਇਹਦੇ ਤੋਂ ਥੋੜ੍ਹਾ ਘੱਟ ਵੀ ਸਕਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you ਜੀ।
ਸੋ ਦੋਸਤੋ, ਐਸੀ ਮੈਮ ਪਰਮੀਤ ਕੌਰ ਨੇ ਜਿਹੜਾ ਸਾਫ਼ ਤੌਰ ਤੇ ਦੱਸਿਆ ਕਿ ਜਿਹੜਾ ਤਾਪਮਾਨ ਹੈਗਾ ਮੈਮ ਚਾਰ ਪੰਜ ਛੇ ਸੱਤ ਰਾਤ ਦੇ ਸਮੇਂ ਜਿਹੜਾ ਵਾ ਦੇਖਣ ਨੂੰ ਮਿਲਿਆ, ਜਿਸ ਕਰਕੇ ਤੁਹਾਨੂੰ ਠੰਡ ਜ਼ਿਆਦਾ ਲੱਗ ਰਹੀ ਹੋਣੀ ਹੈਗੀ ਹੈ। ਉੱਥੇ ਤੱਕ ਕਿ ਚਾਰ ਡਿਗਰੀ ਤੱਕ ਵੀ ਜਿਹੜਾ ਤਾਪਮਾਨ ਗਿਆ ਹੈਗਾ ਵਾ। ਉਹ ਸਾਫ਼ ਤੌਰ ਤੇ ਇਹ ਵੀ ਕਹਿਣਾ ਵਾ ਕਿ ਬਾਕੀ ਰਾਜਾਂ ਨਾਲੋਂ ਅਗਰ ਗੱਲ ਕਰੀਏ, ਜਿੱਦਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਸਮੇਂ ਬਰਫ਼ਬਾਰੀ ਪੈ ਰਹੀ, ਲੋਕੀ ਲੁਤਫ਼ ਉਠਾਉਣ ਜਾ ਰਹੇ, ਲੇਕਿਨ ਕਾਫੀ ਗੱਡੀਆਂ ਵੀ ਉੱਥੇ ਫਸੀਆਂ ਹੋਈਆਂ ਕਿਉਂਕਿ ਬਰਫ਼ ਦੀ ਜਿਹੜੀ ਸਫੇਦ ਚਾਦਰ ਹੈ ਉਹ ਕਾਫੀ ਤਰ੍ਹਾਂ ਵਿਛ ਚੁੱਕੀ ਹੈਗੀ ਹੈ। ਲੇਕਿਨ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਤਾਪਮਾਨ ਹੈ, ਸਨੀ ਡੇ ਚੱਲ ਰਿਹਾ ਜੀ, ਤਿੰਨ ਚਾਰ ਦਿਨ ਅਜੇ ਸਨੀ ਡੇ ਇੱਦਾਂ ਦੇ ਇੱਦਾਂ ਹੀ ਰਹਿਣਗੇ। ਤੁਸੀਂ ਚੰਗੀ ਧੁੱਪ ਸੇਕ ਸਕਦੇ ਹੋ, ਅੱਛੇ ਫਲ ਫਰੂਟ ਜਿਹੜੇ ਸਰਦੀਆਂ ਦੇ ਮੌਸਮ ਅਨੁਸਾਰ ਖਾ ਸਕਦੇ ਹੋ ਔਰ ਆਪਣੀ ਫੈਮਿਲੀ ਦੇ ਨਾਲ ਵੀ ਆਪਣੇ ਹੀ ਸ਼ਹਿਰ ਦੇ ਵਿੱਚ ਇੰਜੋਏ ਕਰ ਸਕਦੇ ਹੋ, ਕਿਉਂਕਿ ਵਿਟਾਮਿਨ ਡੀ ਜਿਹੜਾ ਹੈ ਧੁੱਪ ਦੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਲਦਾ, ਔਰ ਖਾਸ ਤੌਰ ਤੇ ਧੁੱਪ ਦੇ ਦਿਨਾਂ ਦੇ ਵਿੱਚ ਨਹੀਂ ਬਲਕਿ ਸਰਦੀਆਂ ਦੇ ਦਿਨਾਂ ਵਿੱਚ ਵਿਟਾਮਿਨ ਡੀ ਬਹੁਤ ਜ਼ਿਆਦਾ ਮਿਲਦਾ ਹੈਗਾ। ਬਸ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। Ludhiana ਲਾਈਵ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana ਲਾਈਵ ਦੇ ਨਾਲ।